ਨਰੇਸ਼ ਆਨੰਦ, ਰਾਜਾ ਫਾਉਂਡਰੀ, ਰੇਲਵੇ ਰੋਡ, ਬਟਾਲਾ ਤੋਂ। ਸਾਡੇ ਪੰਦਰਾਂ ਤਰੀਕ ਨੂੰ ਰਾਤ ਨੂੰ ਅੱਗੇ ਵੀ ਚੋਰੀ ਹੋਈ ਸੀ, ਬਹੁਤ ਸਾਰਾ ਸਮਾਨ ਸਾਡਾ ਚੋਰੀ, ਉਦੋਂ ਵੀ ਸੱਤਰ ਅੱਸੀ ਹਜ਼ਾਰ ਤੋਂ ਵੱਧ ਦਾ ਸਮਾਨ ਚੋਰੀ ਹੋ ਗਿਆ ਸੀ। ਹੁਣ ਫੇਰ ਕੱਲ ਰਾਤੀ ਫੇਰ ਚੋਰਾਂ ਨੇ ਆ ਕੇ ਚ- ਅਸੀਂ ਸਾਰੀਆਂ ਤਾਰਾਂ ਨਵੀਆਂ ਲਿਆਂਦੀਆਂ, ਸਾਰਾ ਕੁਝ ਕਰਕੇ ਗਏ ਆ। ਹੁਣ ਮਸ਼ੀਨਾਂ ਨਾਲੋਂ ਵੀ ਤਾਰਾਂ ਫੇਰ ਲਾਹ ਕੇ ਲੈ ਗਏ ਆ ਅੰਦਰੋਂ। ਹੋਰ ਸਾਡਾ ਬਹੁਤ ਸਾਰਾ ਸਮਾਨ, ਬੈਰਿੰਗ ਵਗੈਰਾ, ਇਹ ਉਹ ਸਾਰਾ ਕਾਫੀ ਜ਼ਿਆਦਾ ਫੇਰ ਚੋਰੀ ਹੋ ਗਈ ਹੈ। ਮਤਲਬ ਅਸੀਂ ਘਰਾਂ ਨੂੰ ਛੱਡ ਕੇ ਤੇ ਹੁਣ ਆ ਗਏ ਇੱਥੇ, ਰਾਤੀ ਫੈਕਟਰੀਆਂ 'ਚ ਸੋਇਆ ਕਰੀਏ। ਇੱਥੇ ਸਾਡੇ ਫੇਰ ਦਸਾਂ ਦਿਨਾਂ ਬਾਅਦ ਚੋਰੀ ਹੋ ਗਈ ਹੈ। ਸਾਡੇ ਗੁਆਂਢ ਵੀ ਦੋ ਚੋਰੀਆਂ ਇਨ ਬਿਟਵੀਨ ਹੋਈਆਂ ਵਾ, ਉੱਥੋਂ ਇਹ ਚੋਰਾਂ ਨੇ ਏਸੀ ਵੀ ਲਾਹ ਕੇ ਲੈ ਗਏ ਆ। ਪਰਸੋਂ ਚੌਥ ਹੋਈ ਹੈ ਚੋਰੀ। ਰੋਜ਼ ਲ- ਸੁਣਨੇ ਪਏ ਆ ਚੋਰੀਆਂ ਹੁੰਦੀਆਂ ਵਾ, ਲੇਕਿਨ ਕੰਪਲੇਂਟ ਲਿਖਾਈ ਸੀ, ਅੱਜ ਵੀ ਲਿਖਾਈ ਹੈ, ਪਰ ਉਹ ਖਾਲੀ ਉਹਨਾਂ ਨੇ ਲਿਖਣ ਦੇ ਇਲਾਵਾ ਪਿਛਲੀ ਵਾਰੀ ਕੁਝ ਹੋਰ ਨਹੀਂ ਕੀਤਾ, ਨਾ ਤਫਤੀਸ਼ ਕੀਤੀ ਹੈ, ਚੋਰ ਕਿੱਧਰੋਂ ਆਏ, ਕੀ ਕੀਤਾ, ਕੁਝ ਨਹੀਂ ਹੈਗਾ ਕਿ ਕਾਰਵਾਈ ਕੀਤੀ।
ਤੁਹਾਨੂੰ ਲੱਗਦਾ ਉਹਦੇ ਕਾਰਨ?
ਬਿਲਕੁਲ, ਉਹਨਾਂ ਨੂੰ ਹੁਣ ਮੂੰਹ ਲੱਗ ਗਿਆ ਵਾ, ਉਹ ਕੁਝ ਵੀ ਕਰ ਸਕਦੇ ਆ।
ਸੀਸੀਟੀਵੀ ਵੀਡੀਓ ਵੀ
ਸੀਸੀਟੀਵੀ ਦੀ ਹੁਣ ਅਸੀਂ ਦੇਖ ਰਹੇ ਹਾਂ ਕੀ ਆਇਆ। ਹੁਣ ਪਿਛਲੀ ਵਾਰੀ ਵੀ ਇਦਾਂ ਹੀ ਕੈਮਰੇ ਦੀਆਂ ਤਾਰਾਂ ਵੀ ਕੱਟ ਗਏ ਸੀਗੇ।
ਕਿੰਨੀ ਕੁ ਨੁਕਸਾਨ ਲੱਗਦਾ ਤੁਹਾਨੂੰ ਫੇਰ ਹੁਣ?
ਹੁਣ ਫੇਰ ਲੱਖ ਰੁਪਏ ਦੇ ਕੋਲ ਦਾ ਫੇਰ ਨੁਕਸਾਨ ਹੈਗਾ ਤੇ।
ਰੇਲਵੇ ਰੋਡ ਬਟਾਲਾ ਮਲਟੀਪਲ ਅਟੈਂਪਟਸ ਵੀ ਹੋਈਆਂ ਨੇ, ਉਹਦੇ ਵਿੱਚ ਚੋਰੀਆਂ ਵੀ ਹੋਈਆਂ ਨੇ, ਕੋਈ ਛੋਟੀ ਹੋ ਜਾਂਦੀ ਹੈ, ਕੋਈ ਥੋੜੀ ਵੱਡੀ ਹੋ ਜਾਂਦੀ ਹੈ। ਤੋਂ ਕਾਫੀ ਸ਼ਿਕਾਇਤਾਂ ਸਨ। ਪੀਸੀਆਰ ਨੂੰ ਐਕਟਿਵ ਤੇ ਕੀਤਾ ਸੀ, ਬਟ ਇਹ ਇਫੈਕਟਿਵ ਤੌਰ ਤੇ ਰੁਕ ਨਹੀਂ ਰਹੀਆਂ। ਤੇ ਉਹਦਾ ਮੈਂ ਇੱਕ ਵਾਰੀ ਆਪ ਜਾਇਜ਼ਾ ਲੈਣਾ ਚਾਹੁੰਦਾ ਸੀ ਕਿ ਇੱਥੇ ਲੋਕੇਸ਼ਨ ਕੀ ਹੈ, ਕਿਸ ਤਰ੍ਹਾਂ ਦੀ, ਕਿਹੜੀ ਪਾਕਟ ਦੇ ਵਿੱਚ ਉਹ ਹੁੰਦੀਆਂ ਨੇ। ਉਹ ਮੈਂ ਇੱਥੇ ਜਿਹੜੇ ਜਿਨ੍ਹਾਂ ਦੇ ਚੋਰੀ ਪਹਿਲੇ ਹੋਈਆਂ ਜਾਂ ਤੇ ਜਿਹੜੇ ਇਲਾਕੇ ਦੇ ਮੋਹਤਬਰ ਨੇ, ਉਹਨਾਂ ਨੂੰ ਨਾਲ ਲਿਜਾ ਕੇ ਸਾਰੇ ਅਸੀਂ ਰਸਤੇ ਦੇਖ ਰਹੇ ਹਾਂ ਕਿ ਪੋਸੀਬਲ ਕਿੱਧਰੋਂ ਵੇ ਆਊਟ ਹੋ ਸਕਦਾ, ਉਹਨਾਂ ਦੇ ਆਉਣ ਦਾ ਜਾਂ ਜਾਣ ਦਾ ਰਸਤਾ ਹੋ ਸਕਦਾ, ਉਹ ਦੇਖ ਰਹੇ ਹਾਂ। ਫਿਰ ਉਹਦੇ ਅਕੋਰਡਿੰਗਲੀ ਅਸੀਂ ਪਲਾਨ ਕਰਾਂਗੇ ਜੀ ਇਹਦੇ ਕਰਨ ਦਾ, ਕਿਉਂਕਿ ਇਹ ਕਾਫੀ ਅ, ਦੇਰ ਤੋਂ ਸ਼ਿਕਾਇਤ ਆ ਜੀ। ਤੇ ਬੇਸਿਕਲੀ ਇੱਥੇ ਸਾਰੀ ਪੂਰਾ ਬਟਾਲੇ 'ਚ ਹੀ ਲੋਹੇ ਦਾ ਸਮਾਨ ਦਾ ਜਾਂ ਕਾਪਰ ਦਾ ਜਾਂ ਦੂਸਰੇ ਇੰਡਸਟਰੀ ਦਾ ਹੁੰਦਾ, ਤੇ ਉਹਦੇ ਵਿੱਚ ਛੋਟੀ ਚੋਰੀ ਵੀ ਉਹਨਾਂ ਦੇ ਬਿਜ਼ਨਸ ਨੂੰ ਇੱਕ ਦਿਨ ਲਈ ਖਿਲਾਰ ਦਿੰਦੀ ਹੈ। ਜਿੱਥੇ ਕੋਈ ਹੋਵੇ ਦੀ ਤਾਰ ਜਾਂ ਦੂਜਾ ਚੋਰੀ ਹੋ ਜਾਵੇ, ਛੋਟੀ ਚੋਰੀ ਵੀ ਉਹਨਾਂ ਵਾਸਤੇ ਵੱਡੀ ਬਣ ਜਾਂਦੀ ਹੈ। ਤੇ ਇਸ ਨੂੰ ਜਿਹੜਾ ਵੀ ਲੂਪ ਹੋਲ ਆ, ਉਹਨੂੰ ਪਲੱਗ ਇਨ ਕਰਨਾ ਜ਼ਰੂਰੀ ਹੈ ਤੇ ਉਹਦੇ ਮੁਤਲਕ ਹੀ ਮੈਂ ਆਪ ਖੁਦ ਵੇਖਣ ਆਇਆ।